ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਸਾਈਆਂ ਸਾਡਿਆਂ ਨਸੀਬਾਂ ਦੀ। ਦੁੱਖਾਂ ਵਿੱਚ ਫੜੀ ਬਾਂਹ ਸਾਡੀ ਤੂੰ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡਿਆਂ ਨਸੀਬਾਂ ਦੀ। ਕਰ ਦੇਣਗੇ ਉਹ ਪਾਰ ਉਤਾਰੇ, ਕਰ ਦੇਣਗੇ ਉਹ ਪਾਰ ਉਤਾਰੇ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਤੂੰ ਬਾਬੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ।